ਅੱਜ ਮੈਂ ਬਹੁਤ ਹੀ ਕੁਇਕ ਤੁਹਾਨੂੰ ਇੱਕ ਟ੍ਰਿਕ ਦੱਸਣ ਲੱਗੀ ਹਾਂ ਕਿ ਜਦੋਂ ਤੁਸੀਂ ਲੇਟ ਹੋ, ਬ੍ਰੇਕਫਾਸਟ ਬਣਾਉਣਾ ਵਾ, ਕਿਤੇ ਗਏ ਹੋ ਜਾਂ ਤੁਸੀਂ ਵੈਸੇ ਲੇਟ ਉੱਠੇ ਹੋ, ਸਭ ਤੋਂ ਵਧੀਆ ਟ੍ਰਿਕ ਆ ਬ੍ਰੇਕਫਾਸਟ ਬਣਾਉਣ ਦੀ। ਬਹੁਤ ਹੀ ਈਜ਼ੀ ਬਣ ਜਾਣਾ ਤੇ ਡਿਲੀਸ਼ੀਅਸ ਵੀ ਹੋਣਾ, ਘਰਦਿਆਂ ਨੂੰ ਪਸੰਦ ਵੀ ਆਉਣਾ। ਇਹ ਨਹੀਂ ਕਿ ਘਰਦਿਆਂ ਨੂੰ ਪਸੰਦ ਨਹੀਂ ਆਉਣਾ। ਇੱਕ ਪਿਆਜ਼ ਲਓ, ਛਿੱਲੋ, ਕੱਟੋ। ਰਾਤ ਦੀ ਬਚੀ ਹੋਈ ਸਬਜ਼ੀ ਹੈ ਨਾ, ਕੋਈ ਵੀ ਹੈ, ਤਰੀ ਵਾਲੀ ਹੈ, ਸੁੱਕੀ ਹੈ, ਉਹਦੇ ਵਿੱਚ ਐਡ ਅਪ ਕਰ ਦਿਓ। ਜੇ ਤੁਹਾਡੇ ਕੋਲ ਉਬਲੇ ਹੋਏ ਆਲੂ ਨੇ ਜਾਂ ਪਾਲਕ ਆ, ਉਹ ਵਿੱਚ ਕੱਟ ਕੇ ਪਾ ਲਓ, ਬਰੀਕ ਬਰੀਕ ਚੌਪ ਕਰ ਲਓ, ਜਿਸ ਤਰ੍ਹਾਂ ਦੀ ਵੀ ਤੁਹਾਨੂੰ ਪਸੰਦ ਆ। ਐਡ ਕਰ ਲਓ ਆਪਣੀ ਸਬਜ਼ੀ ਦੇ ਵਿੱਚ। ਜਿਹੜੀ ਰਾਤ ਦੀ ਮੇਰੀ ਆਲੂ ਗੋਭੀ ਦੀ ਸਬਜ਼ੀ ਬਚੀ ਸੀ, ਥੋੜ੍ਹੀ ਸੀ, ਉਹਦੇ ਵਿੱਚ ਹੀ ਮੈਂ ਸਾਰਾ ਕੁਝ ਐਡ ਅਪ ਕਰ ਦੇਣਾ। ਨਾਓ ਨਮਕ, ਕਿਉਂਕਿ ਆਟੇ ਕਰਕੇ ਥੋੜ੍ਹਾ ਜਿਹਾ ਨਮਕ ਜ਼ਿਆਦਾ ਹੀ ਲੱਗਦਾ ਹੁੰਦਾ। ਗਰਮ ਮਸਾਲਾ ਥੋੜ੍ਹਾ ਹੀ ਹੈ, ਪਾ ਦਿਓ। ਸਾਬਤ ਜੀਰਾ, ਪੂਰੇ ਦੇਸੀ ਤਰੀਕੇ ਨਾਲ ਬਣਾ ਰਹੀ ਹਾਂ, ਈਜ਼ੀਲੀ ਬਣਾ ਸਕਦੇ ਹਰ ਕੋਈ। ਅਜਵਾਇਨ, ਆਮਚੂਰ powder, sorry for disturbance. And ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਸ 'ਚ ਚੰਗੀ ਤਰ੍ਹਾਂ ਮਿਕਸ ਮੈਚ ਕਰ ਲਓ। ਮਿਰਚ ਪਾਉਣੀ ਹੋਵੇ ਤਾਂ ਪਾ ਸਕਦੇ ਹੋ, ਆਪਸ਼ਨਲ ਆ ਮਿਰਚ। ਆਟਾ ਜਿਹੜਾ ਹੈ, ਜਿੰਨਾ ਤੁਹਾਨੂੰ ਚਾਹੀਦਾ ਓਨਾ ਉਹਨਾਂ ਵਿੱਚ ਐਡ ਕਰ ਲਓ। ਪਾਣੀ ਪਾਉਣ ਦੀ ਲੋੜ ਨਹੀਂ ਜੇ ਥੋੜ੍ਹਾ ਜਿਹਾ ਗੁੰਨਣਾ ਤੁਸੀਂ। ਗੁੱਝ ਗਿਆ, ਰੈਸਟ ਵੀ ਉਹਨੂੰ ਦੇਤੀ ਆ 5-10 ਮਿੰਟ, 7 ਮਿੰਟ। ਤੇ ਹੁਣ ਅਸੀਂ ਬਣਾਉਂਦੇ ਆ ਫੁਲਕੇ। ਥੋੜ੍ਹਾ ਆਟਾ ਪਤਲਾ ਹੁੰਦਾ, ਬਟ ਚੱਲ ਜਾਂਦਾ, ਸਰ ਜਾਂਦਾ। ਖਾਓ ਤੇ ਖਵਾਓ, ਬਹੁਤ ਹੈਲਦੀ ਵੀ ਹੁੰਦੇ ਆ। ਜੇ ਤੁਹਾਡੇ ਬੱਚੇ ਸਬਜ਼ੀ ਨਹੀਂ ਨਾ ਖਾਂਦੇ, ਤਾਂ ਤੁਸੀਂ ਉਹਨਾਂ ਨੂੰ ਸਬਜ਼ੀ ਇੱਦਾਂ ਮੈਸ਼ ਕਰਕੇ ਦੇ ਸਕਦੇ ਹੋ, ਵਿਦਆਊਟ ਤੁਸੀਂ ਉਹ ਪਿਆਜ਼ ਨਾ ਪਾਓ। ਜੇ ਬੱਚੇ ਪਸੰਦ ਕਰਦੇ ਪਾਓ, ਜੇ ਨਹੀਂ ਪਸੰਦ ਕਰਦੇ ਤਾਂ ਨਾ ਪਾਓ। ਜਿੱਦਾਂ ਮੇਰੇ ਬੱਚਾ ਇੱਕ ਹੈ, ਉਹ ਪਿਆਜ਼ ਨਹੀਂ ਪਸੰਦ ਕਰਦਾ, ਤੇ ਫਿਰ ਮੈਂ ਪਿਆਜ਼ ਨਹੀਂ ਪਾਉਂਦੀ, ਉਹਦੇ ਵਾਸਤੇ ਮੈਂ ਵੱਖਰਾ ਬਣਾ ਲੈਂਦੀ ਹੁੰਦੀ ਹਾਂ। ਜਿਨ੍ਹਾਂ ਜਿਨ੍ਹਾਂ ਨੂੰ ਇਹ ਰੈਸਪੀ ਪਸੰਦ ਆਵੇ, ਕਮੈਂਟਾਂ 'ਚ ਜ਼ਰੂਰ ਲਿਖਣਾ ਪਸੰਦ ਆਈ ਹੈ। ਟਰਾਈ ਜ਼ਰੂਰ ਕਰਨਾ ਐਂਡ ਟਰਾਈ ਕਰਕੇ ਇੱਕ ਪਿਕ ਸ਼ੇਅਰ ਜ਼ਰੂਰ ਕਰਨਾ। ਔਰ ਬਹੁਤ ਹੀ ਡਿਲੀਸ਼ੀਅਸ ਹੈ। ਆਮ ਪੰਜਾਬੀ ਘਰਾਂ 'ਚ ਤਾਂ ਇਹ ਬਣਦੀ ਬਣਦੀ ਹੈ, ਜਿੱਥੋਂ ਤੱਕ ਮੈਨੂੰ ਪਤਾ, ਕਿਉਂਕਿ ਮੇਰੇ ਪੇਕੇ ਘਰ ਵੀ ਬਹੁਤ ਬਣਦੀ ਸੀ। ਰਾਤ ਦੀ ਰੈਸਟ ਆਫ ਦਾਲ, ਉਹਦੀ ਰੋਟੀ ਬਣ ਜਾਣੀ, ਰੈਸਟ ਆਫ ਸਬਜ਼ੀ ਦੀ ਬਣ ਜਾਣੀ। ਨਹੀਂ ਬਣਦੀ ਸਾਗ ਸ਼ਲਗਮ ਦੀ ਨਹੀਂ ਜੇ ਬਣਦੀ, ਬਾਕੀ ਸਾਰਿਆਂ ਦੀ ਬਣ ਜਾਂਦੀ ਆ। ਮੇਥੀ ਦੀ ਬਣ ਜਾਂਦੀ ਹੈ।
ਮਸਰਾਂ ਦੀ ਦਾਲ ਦੀ ਬਣ ਜਾਂਦੀ ਹੈ, ਕਾਲੇ ਮਾਂਹ ਛੋਲਿਆਂ ਦੀ ਬਣ ਜਾਂਦੀ ਹੈ, ਚਨਿਆਂ ਦੀ ਬਣ ਜਾਂਦੀ ਹੈ। ਉਹ ਬਹੁਤ ਹੈਲਦੀ ਐਂਡ ਡਿਲੀਸ਼ੀਅਸ ਬਣਦੀਆਂ ਨੇ। ਇੱਕ ਕੁਇਕ ਬਣਦੀਆਂ। ਮੈਂ ਗਈ ਸੀ ਕੰਮ, ਆਈ ਹਾਂ, ਮਿੰਟੋ ਮਿੰਟੀ ਬਣਾਤਾ। ਇੱਦਾਂ ਦੀ ਕਰੋ ਪਲੇਟ ਆਪਣੀ ਤਿਆਰ, ਦਹੀਂ ਪਾਓ, ਨਾਲ ਆਪਣੀ ਚਟਣੀ ਪਾਓ, ਉੱਤੇ ਰੱਖੋ ਬਟਰ ਤੇ ਸਰਵ ਕਰੋ। ਕਿੱਦਾਂ ਲੱਗਣ ਦੀ ਪਲੇਟ ਨਾ? How look craze. ਖਾਓ ਤੇ ਇੰਜੋਏ ਕਰੋ। ਬਾਏ।